ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਇੱਕ, ਜ਼ਿਆਦਾ ਬੀਜ ਵਾਲੀਆਂ ਸਬਜ਼ੀਆਂ ਤੇ ਫਲ ਖਾਣ ਨਾਲ ਪਿੱਤੇ ਦੀ ਪੱਥਰੀ ਹੋਣ ਦਾ ਖਤਰਾ ਰਹਿੰਦਾ ਹੈ। ਨੰਬਰ ਦੋ, ਹਮੇਸ਼ਾ ਬਿਜੀ ਰਹਿਣ ਦੀ ਕੋਸ਼ਿਸ਼ ਕਰੋ। ਵਿਹਲੇ ਲੋਕਾਂ ਨੂੰ ਅਕਸਰ ਲੋਕ ਨਕਾਰਾ ਸਮਝਦੇ ਹਨ। ਨੰਬਰ ਤਿੰਨ, ਰੋਜ਼ਾਨਾ ਆਪਣੇ ਹੱਥਾਂ ਤੇ ਪੈਰਾਂ ਦੀਆਂ ਹਥੇਲੀਆਂ ਤੇ ਤਿਲ ਦੇ ਤੇਲ ਦੀ ਮਾਲਿਸ਼ ਕਰਕੇ ਸੋਇਆ ਕਰੋ। ਇਸ ਤਰ੍ਹਾਂ ਕਰਨ ਨਾਲ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚੇ ਰਹੋਗੇ। ਨੰਬਰ ਚਾਰ, ਜਦੋਂ ਤਾਂਬਾ ਠੰਡਾ ਹੋ ਜਾਵੇ ਤਾਂ ਇਸ ਨੂੰ ਨਿੰਬੂ ਅਤੇ ਨਮਕ ਰਗੜੋ। ਇਸ ਨਾਲ ਨਾ ਹੀ ਸਿਰਫ ਕੜਾਹੀ ਚਮਕਦਾਰ ਬਣ ਜਾਵੇਗੀ, ਸਗੋਂ ਤੁਹਾਡੀ ਕਿਸਮਤ ਵੀ ਚਮਕ ਜਾਵੇਗੀ। ਨੰਬਰ ਪੰਜ, ਮਿੱਠਾ ਜ਼ਿਆਦਾ ਖਾਣ ਨਾਲ ਜ਼ਿਆਦਾ ਝੁਰੜੀਆਂ ਜਲਦੀ ਹੀ ਪੈਣ ਲੱਗ ਜਾਂਦੀਆਂ ਹਨ। ਨੰਬਰ ਛੇ, ਪੈਨ ਜਾਂ ਕੜਾਹੀ ਨੂੰ ਕਦੇ ਵੀ ਕਿਸੇ ਤਿੱਖੀ ਚੀਜ਼ ਨਾਲ ਨਾ ਖੁਰਚੋ। ਜੇ ਸੰਭਵ ਹੋਵੇ ਤਾਂ ਇਸ ਨੂੰ ਵਿਗਣ ਪਿਘਲਣ ਦਿਓ ਅਤੇ ਫਿਰ ਹੌਲੀ-ਹੌਲੀ ਫਸੀ ਹੋਈ ਸਮੱਗਰੀ ਨੂੰ ਹਟਾ ਦਿਓ। ਨੰਬਰ ਸੱਤ, ਮੇਥੀ ਦੇ ਪੱਤਿਆਂ ਦਾ ਖਾ ਦੇ ਪੱਤਿਆਂ ਦਾ ਖਾਣ ਨਾਲ ਖੂਨ ਸਾਫ਼ ਰਹਿੰਦਾ ਹੈ ਅਤੇ ਭੁੱਖ ਵੀ ਵਧਣ ਲੱਗ ਜਾਂਦੀ ਹੈ। ਨੰਬਰ ਅੱਠ, ਜਦੋਂ ਤੁਸੀਂ ਸਵੇਰੇ ਖਾਣਾ ਬਣਾਉਣ ਲਈ ਜਾਂਦੇ ਹੋ ਤਾਂ ਪੈਨ ਨੂੰ ਗਰਮ ਕਰਨ ਤੋਂ ਬਾਅਦ ਰੋਜ਼ਾਨਾ ਵਰਤਿਆ ਜਾਣ ਵਾਲਾ ਨਮਕ ਜ਼ਰੂਰ ਪਾਓ, ਪਰ ਧਿਆਨ ਰੱਖੋ ਕਿ ਨਮਕ ਨੂੰ ਕਿਸੇ ਹੋਰ ਪਦਾਰਥ ਦੇ ਨਾਲ ਨਾ ਮਿਲਾਉਣਾ ਚਾਹੀਦਾ, ਜਿਵੇਂ ਕਿ ਹਲਦੀ ਜਾਂ ਲਾਲ ਮਿਰਚ ਨਹੀਂ ਮਿਲਾਉਣੀ ਚਾਹੀਦੀ। ਨੰਬਰ ਨੌ, ਬਰਸ ਦੀ ਦਾਲ ਦੇ ਪੇਸਟ ਵਿੱਚ ਥੋੜ੍ਹੀ ਜਿਹੀ ਹਲਦੀ ਮਿਲਾ ਕੇ ਇਸ ਦਾ ਲੇਪ ਬਣਾ ਕੇ ਚਿਹਰੇ ਉੱਪਰ ਲਗਾਉਣ ਨਾਲ ਦਾਗ ਧੱਬੇ ਦੂਰ ਹੋ ਜਾਂਦੇ ਹਨ ਅਤੇ ਸਕਿਨ ਟਾਈਟ ਅਤੇ ਚਿਹਰਾ ਜਵਾਨ ਨਜ਼ਰ ਆਉਣ ਲੱਗ ਜਾਂਦਾ ਹੈ। ਨੰਬਰ ਦਸ, ਤਵੇ ਜਾਂ ਕੜਾਹੀ ਨੂੰ ਕਦੇ ਵੀ ਝੂਠਾ ਨਾ ਛੱਡੋ, ਨਾ ਹੀ ਇਸ 'ਤੇ ਕੋਈ ਵੀ ਜੂਠੀ ਸਮੱਗਰੀ ਰੱਖੋ। ਇਹਨਾਂ ਦੋਹੇ ਚੀਜ਼ਾਂ ਦੀ ਸੂਰਤ ਦਾ ਧਿਆਨ ਰੱਖੋ ਬਹੁਤ ਹੀ ਜ਼ਰੂਰੀ ਹੈ। ਘਰ ਵਿੱਚ ਇਹਨਾਂ ਦੀ ਸਫਾਈ ਦਾ ਜਿੰਨਾ ਜ਼ਿਆਦਾ ਧਿਆਨ ਰੱਖਿਆ ਜਾਵੇਗਾ, ਪੈਸਾ ਆਉਣ ਦੇ ਰਾਹ ਉਨੇ ਹੀ ਆਸਾਨ ਹੋਣਗੇ। ਸਾਰੇ ਭਾਂਡਿਆਂ ਵਿੱਚੋਂ ਇਹ ਦੋਵੇਂ ਚੀਜ਼ਾਂ ਬਹੁਤ ਹੀ ਸਤਿਕਾਰਯੋਗ ਹਨ। ਨੰਬਰ ਗਿਆਰਾਂ, ਗਲੇ ਵਿੱਚ ਇਨਫੈਕਸ਼ਨ ਹੋ ਜਾਵੇ ਤਾਂ ਗੁਨਗੁਨੇ ਪਾਣੀ ਵਿੱਚ ਥੋੜ੍ਹੀ ਜਿਹੀ ਹਲਦੀ ਅਤੇ ਨਮਕ ਮਿਲਾ ਕੇ ਗਰਾਰੇ ਕਰਨ ਨਾਲ ਬਹੁਤ ਹੀ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ ਬਾਰਾਂ, ਤਾਂਬੇ ਤੇ ਕੜਾਹੀ ਰਾਹੂ ਨੂੰ ਦਰਸਾਉਂਦੇ ਹਨ, ਇਸ ਲਈ ਰਸੋਈ ਨੂੰ ਸਾਫ਼ ਰੱਖੋ। ਜੇ ਕੋਈ ਔਰਤ ਗੰਦੇ ਤਵੇ ਜਾਂ ਗੰਦੀ ਕੜਾਹੀ ਦੀ ਵਰਤੋਂ ਕਰਦੀ ਹੈ, ਇਸ ਦਾ ਸਿੱਧਾ ਅਸਰ ਉਸ ਦੇ ਪਤੀ ਤੇ ਪੈਂਦਾ ਹੈ। ਨੰਬਰ ਤੇਰਾਂ, ਸਵੇਰੇ ਲੇਟ ਉੱਠਣ ਨਾਲ ਇਨਸਾਨ ਦੇ ਦਿਮਾਗ ਦੀਆਂ ਨਸਾਂ ਕਮਜ਼ੋਰ ਹੋਣ ਲੱਗ ਜਾਂਦੀਆਂ ਹਨ ਅਤੇ ਸਰੀਰ ਆਲਸੀ ਬਣ ਜਾਂਦਾ ਹੈ। ਨੰਬਰ ਚੌਦਾਂ, ਮਨ ਤੇ ਮਕਾਨ ਨੂੰ ਸਮੇਂ-ਸਮੇਂ ਤੇ ਸਾਫ਼ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਘਰ ਵਿੱਚ ਬੇਕਾਰ ਦੀਆਂ ਚੀਜ਼ਾਂ ਤੇ ਮਨ ਵਿੱਚ ਬੇਮਤਲਬ ਦੀਆਂ ਗਲਤਫਹਿਮੀਆਂ ਨਹੀਂ ਹੋਣੀਆਂ ਚਾਹੀਦੀਆਂ। ਨੰਬਰ ਪੰਦਰਾਂ, ਅਦਰਕ ਦੇ ਪਾਣੀ ਦਾ ਇਸਤੇਮਾਲ ਕਰਨ ਨਾਲ ਸਰੀਰ ਵਿੱਚ ਕਦੇ ਵੀ ਖੂਨ ਜੰਮਣ ਦੀ ਸਮੱਸਿਆ ਨਹੀਂ ਹੁੰਦੀ। ਨੰਬਰ ਸੋਲਾਂ, ਹਰ ਇਨਸਾਨ ਬੁਰਾ ਨਹੀਂ ਹੁੰਦਾ, ਕਈ ਵਾਰ ਉਸਦਾ ਸਮਾਂ ਹੀ ਬੁਰਾ ਹੁੰਦਾ ਹੈ। ਸੋ ਕਿਸੇ ਨੂੰ ਗੱਲ ਸਮਝਾਉ ਗਲਤ ਸਮਝਣ ਤੋਂ ਪਹਿਲਾਂ ਉਸ ਦੇ ਹਾਲਾਤਾਂ ਨੂੰ ਜਾਣਨ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ। ਨੰਬਰ ਸਤਾਰਾਂ, ਸੋਜ ਵਾਲੀ ਜਗ੍ਹਾ ਤੇ ਪਾਨ ਦੇ ਪੱਤੇ ਰਗੜਨ ਨਾਲ ਸੋਜ ਹੌਲੀ-ਹੌਲੀ ਖਤਮ ਹੋ ਜਾਂਦੀ ਹੈ। ਨੰਬਰ ਅਠਾਰਾਂ, ਜਿੰਨੀ ਕੋਸ਼ਿਸ਼ ਅਸੀਂ ਚੰਗੇ ਦਿਖਣ ਦੀ ਕਰਦੇ ਹਾਂ, ਜੇਕਰ ਉਨੀ ਹੀ ਕੋਸ਼ਿਸ਼ ਚੰਗੇ ਬਣਨ ਦੀ ਕਰੀਏ ਤਾਂ ਜ਼ਿੰਦਗੀ ਹੀ ਸਵਰ ਜਾਵੇਗੀ। ਨੰਬਰ ਉੱਨੀ, ਜੇਕਰ ਤੁਹਾਡੇ ਸਰੀਰ ਵਿੱਚ ਖੂਨ ਦੀ ਕਮੀ ਹੈ ਤਾਂ ਗਾਜਰ ਦੇ ਜੂਸ ਵਿੱਚ ਨਿੰਬੂ ਦਾ ਰਸ ਮਿਲਾ ਕੇ ਸੇਵਨ ਕਰਿਆ ਕਰੋ, ਖੂਨ ਦੀ ਕਮੀ ਪੂਰੀ ਹੋ ਜਾਵੇਗੀ। ਨੰਬਰ ਵੀਹ, ਔਨਲਾਈਨ ਤਾਂ ਸਭ ਹੁੰਦੇ ਨੇ, ਪਰ ਮੈਸੇਜ ਉਹੀ ਕਰਦਾ ਜਿਸ ਦੀ ਜ਼ਿੰਦਗੀ ਵਿੱਚ ਇਹ ਅਹਿਮੀਅਤ ਰੱਖਦੇ ਹਨ, ਅਸੀਂ ਅਹਿਮੀਅਤ ਰੱਖਦੇ ਹਾਂ। ਨੰਬਰ ਇੱਕੀ, ਜੋ ਲੋਕ ਕੱਦੂ ਦਾ ਸੇਵਨ ਜ਼ਿਆਦਾ ਕਰਦੇ ਹਨ, ਉਹਨਾਂ ਨੂੰ ਨੀਂਦ ਬਹੁਤ ਹੀ ਸਕੂਨ ਭਰੀ ਆਉਂਦੀ ਹੈ ਅਤੇ ਖੂਨ ਦੀ ਕਮੀ ਵੀ ਨਹੀਂ ਹੁੰਦੀ। ਨੰਬਰ ਬਾਈ, ਮੈਨੂੰ ਫੁਰਸਤ ਦੇ ਪਲਾਂ ਦਾ ਖਿਡੌਣਾ ਨਾ ਬਣਾਓ, ਮੈਂ ਵੀ ਇਨਸਾਨ ਹਾਂ, ਦਰਦ ਮੈਨੂੰ ਵੀ ਹੁੰਦਾ ਹੈ। ਨੰਬਰ ਤੇਈ, ਉਮਰ ਵਧਣ ਦੀ ਵਜ੍ਹਾ ਕਰਕੇ ਸਕਿਨ ਉੱਪਰ ਬੁਢਾਪੇ ਦਾ ਅਸਰ ਜਲਦੀ ਹੀ ਦਿਖਾਈ ਦੇਣ ਲੱਗ ਜਾਂਦਾ ਹੈ। ਇਸ ਦੇ ਲਈ ਤੁਸੀਂ ਹਲਦੀ ਪੀ ਖਾਓ, ਇਹ ਤੁਹਾਨੂੰ ਹਮੇਸ਼ਾ ਜਵਾਨ ਹੀ ਰੱਖੇਗੀ। ਨੰਬਰ ਚੌਵੀ, ਜੇ ਕੋਈ ਤੁਹਾਡੇ ਨਾਲ ਰਿਸ਼ਤਾ ਨਹੀਂ ਰੱਖਣਾ ਚਾਹੁੰਦਾ ਤਾਂ ਖੁਦ ਨੂੰ ਉਸ ਦੀ ਜ਼ਿੰਦਗੀ ਤੋਂ ਦੂਰ ਕਰ ਲਓ, ਕਿਉਂਕਿ ਵਕਤ ਖੁਦ ਹੀ ਸਿਖਾ ਦੇਵੇਗਾ ਉਸ ਨੂੰ ਕਦਰ ਕਰਨੀ ਤੇ ਤੁਹਾਨੂੰ ਸਬਰ ਕਰਨਾ। ਨੰਬਰ ਪੱਚੀ, ਮੋਟਾਪੇ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਅੱਧਾ ਚਮਚ ਪੀਸੀ ਹੋਈ ਕਲੌਂਜੀ ਇੱਕ ਗਲਾਸ ਪਾਣੀ ਵਿੱਚ ਉਬਾਲ ਕੇ ਸੁਬਾਹ ਸ਼ਾਮ ਪੀਣ ਨਾਲ ਵਜ਼ਨ ਘੱਟ ਹੋ ਜਾਵੇਗਾ। ਨੰਬਰ ਛੱਬੀ, ਰਿਸ਼ਤੇ ਤੋੜਨੇ ਤਾਂ ਨਹੀਂ ਚਾਹੀਦੇ, ਪਰ ਜਿੱਥੇ ਕਦਰ ਨਾ ਹੋਵੇ ਉੱਥੇ ਨਿਭਾਉਣਾ ਵੀ ਨਹੀਂ ਚਾਹੀਦੇ। ਨੰਬਰ ਸਤਾਈ, ਮੌਸਮੀ ਦਾ ਜੂਸ ਪੇਟ ਦੇ ਰੋਗਾਂ ਨੂੰ ਦੂਰ ਕਰਨ ਲਈ ਅਤੇ ਸਰੀਰ ਦੇ ਅੰਦਰ ਤਾਕਤ ਪੈਦਾ ਕਰਨ ਲਈ ਬਹੁਤ ਹੀ ਜ਼ਿਆਦਾ ਸਹਾਈ ਹੁੰਦਾ ਹੈ। ਇਸ ਲਈ ਅੱਧਾ ਕੱਪ ਮੌਸਮੀ ਦਾ ਜੂਸ ਸਵੇਰ ਦੇ ਨਾਸ਼ਤੇ ਦੇ ਨਾਲ ਹਰ ਰੋਜ਼ ਸੇਵਨ ਕਰਨ ਨਾਲ ਤੁਸੀਂ ਪੇਟ ਦੇ ਰੋਗਾਂ ਤੋਂ ਬਚੇ ਰਹੋਗੇ ਤੇ ਨਾਲ ਹੀ ਤੁਹਾਨੂੰ ਸਿਹਤਮੰਦ ਵੀ ਰੱਖੇਗਾ। ਨੰਬਰ ਅਠਾਈ, ਝੁਕਣ ਨਾਲ ਰਿਸ਼ਤਾ ਗਹਿਰਾ ਹੋਵੇਗਾ ਤਾਂ ਝੁਕ ਜਾਓ, ਪਰ ਹਰ ਵਾਰੀ ਤੁਹਾਨੂੰ ਹੀ ਝੁਕਣਾ ਪਵੇ ਤਾਂ ਫਿਰ ਰੁਕ ਜਾਓ। ਨੰਬਰ ਉਣੱਤੀ, ਜੇਕਰ ਤੁਹਾਡੇ ਚਿਹਰੇ ਤੇ ਚੇਚਕ ਦੇ ਦਾਗ ਹੋਣ ਤਾਂ ਨਿੰਮ ਦੇ ਹਰੇ ਪੱਤਿਆਂ ਨੂੰ ਪੀਸ ਕੇ ਰਾਤ ਨੂੰ ਸੌਂਦੇ ਸਮੇਂ ਚਿਹਰੇ ਉੱਪਰ ਲੇਪ ਕਰ ਲਓ। ਸਵੇਰੇ ਉੱਠ ਕੇ ਆਪਣਾ ਚਿਹਰਾ ਪਾਣੀ ਨਾਲ ਧੋ ਲਓ। ਅਜਿਹਾ ਇੱਕ ਦੋ ਮਹੀਨੇ ਤੱਕ ਲਗਾਤਾਰ ਕਰਨ ਨਾਲ ਤੁਹਾਡੇ ਚਿਹਰੇ ਤੇ ਚੇਚਕ ਦੇ ਦਾਗ ਬਿਲਕੁਲ ਹੀ ਖਤਮ ਹੋ ਜਾਣਗੇ। ਨੰਬਰ ਤੀਹ। ਅਸੀਂ ਝੁਕਦੇ ਹਾਂ ਕਿਉਂਕਿ ਸਾਨੂੰ ਰਿਸ਼ਤੇ ਨਿਭਾਉਣ ਦਾ ਸ਼ੌਕ ਹੈ, ਨਹੀਂ ਤਾਂ ਗਲਤ ਤਾਂ ਅਸੀਂ ਕੱਲ੍ਹ ਵੀ ਨਹੀਂ ਸੀ ਤੇ ਅੱਜ ਵੀ ਨਹੀਂ ਹਾਂ। ਨੰਬਰ ਇਕੱਤੀ। ਜੇਕਰ ਸਰੀਰ ਦੇ ਕਿਸੇ ਵੀ ਹਿੱਸੇ ਉੱਪਰ ਕੰਡਾ ਚੁੱਭ ਜਾਵੇ ਤਾਂ ਉਸ ਸਥਾਨ ਤੇ ਹਿੰਗ ਦਾ ਘੋਲ ਲਗਾ ਲਓ, ਕੰਡਾ ਆਪਣੇ ਆਪ ਹੀ ਬਾਹਰ ਆ ਜਾਵੇਗਾ। ਨੰਬਰ ਬੱਤੀ। ਵੱਡੇ ਬਜ਼ੁਰਗ ਕਹਿੰਦੇ ਨੇ ਕਿ ਗਰੀਬ ਵਿਅਕਤੀ ਦੀ ਰਾਏ ਤੇ ਦੋਗਲੇ ਵਿਅਕਤੀ ਦੀ ਰਾਏ ਕਦੇ ਵੀ ਨਹੀਂ ਲੈਣੀ ਚਾਹੀਦੀ। ਨੰਬਰ ਤੇਤੀ। ਨਿੰਬੂ ਦਾ ਅਚਾਰ ਮੋਟੇ ਲੋਕਾਂ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ ਚੌਂਤੀ। ਮਦਦ ਇੱਕ ਅਜਿਹੀ ਘਟਨਾ ਹੈ ਜਿਸ ਨੂੰ ਕਰੋ ਤਾਂ ਲੋਕ ਭੁੱਲ ਜਾਂਦੇ ਨੇ ਤੇ ਨਾ ਕਰੋ ਤਾਂ ਲੋਕ ਯਾਦ ਰੱਖਦੇ ਨੇ। ਨੰਬਰ ਪੈਂਤੀ। ਅੰਬ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਇਹ ਦਿਲ ਨੂੰ ਮਜ਼ਬੂਤ ਬਣਾਉਂਦਾ ਹੈ ਅਤੇ ਰੰਗ ਨੂੰ ਸਾਫ਼ ਕਰਦਾ ਹੈ ਅਤੇ ਭੁੱਖ ਨੂੰ ਵੀ ਵਧਾਉਂਦਾ ਹੈ। ਨੰਬਰ ਛੱਤੀ। ਪਹਿਲਾਂ ਲੋਕ ਚੰਗੇ ਹੁੰਦੇ ਸੀ ਤੇ ਹੁਣ ਲੋਕ ਚੰਗੇ ਬਣਦੇ ਨੇ। ਨੰਬਰ ਸੈਂਤੀ। ਖਾਣੇ ਵਿੱਚ ਕਾਲੇ ਚੀਰੇ ਦਾ ਜੀਰੇ ਦਾ ਇਸਤੇਮਾਲ ਕਰਨ ਨਾਲ ਤੇਵਰ ਅਤੇ ਅੱਖਾਂ ਦੀਆਂ ਚਿਹਰੇ ਅਤੇ ਅੱਖਾਂ ਦੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਨੰਬਰ ਅਠੱਤੀ। ਆਪਣਿਆਂ ਤੋਂ ਮਿਲਿਆ ਤਜਰਬਾ ਬਸ ਇੱਕ ਸਬਕ ਸਿਖਾਉਂਦਾ ਹੈ ਕਿ ਉਨਾ ਹੀ ਮਿਲੋ ਜਿੰਨਾ ਨਾਲ ਜਿੰਨਾ ਕੁ ਉਹ ਮਿਲਣਾ ਚਾਹੁੰਦਾ ਹੈ। ਨੰਬਰ ਉਣਤਾਲੀ। ਚਬਾਉਣ ਵਾਲੇ ਫਲ ਜ਼ਿਆਦਾ ਤੋਂ ਜ਼ਿਆਦਾ ਖਾਓ। ਇਸ ਨਾਲ ਨਾ ਸਿਰਫ ਮੂੰਹ ਦੀ ਵਰਜਿਸ਼ ਹੋਵੇਗੀ, ਬਲਕਿ ਦੰਦ ਵੀ ਮਜ਼ਬੂਤ ਹੋ ਜਾਣਗੇ। ਨੰਬਰ ਚਾਲੀ। ਇਸ ਸੰਸਾਰ ਵਿੱਚ ਕੋਈ ਵੀ ਤੁਹਾਡਾ ਮੌਕਾ ਤੇ ਤੁਹਾਡਾ ਹੱਕ ਖੋਹ ਸਕਦਾ ਹੈ, ਪਰ ਤੁਹਾਡੀ ਕਾਬਲੀਅਤ ਨੂੰ ਇਸ ਸੰਸਾਰ ਵਿੱਚ ਕੋਈ ਨਹੀਂ ਖੋਹ ਸਕਦਾ। ਨੰਬਰ ਇਕਤਾਲੀ। ਦੁੱਧ ਪੀਣ ਤੋਂ ਪਹਿਲਾਂ ਇੱਕ ਘੁੱਟ ਨਮਕੀਨ ਪਾਣੀ ਪੀ ਲਓ, ਜਿਗਰ ਖੂਨ ਬਣਨਾ ਸ਼ੁਰੂ ਹੋ ਜਾਵੇ ਕਰ ਦੇਵੇਗਾ। ਨੰਬਰ ਬਿਆਲੀ। ਮਰਦਰ ਮਾਰਗਦਰਸ਼ਨ ਸਹੀ ਹੋਵੇ ਤਾਂ ਇੱਕ ਛੋਟਾ ਜਿਹਾ ਦੀਵਾ ਵੀ ਸੂਰਜ ਤੋਂ ਘੱਟ ਨਹੀਂ। ਨੰਬਰ ਤਰਤਾਲੀ। ਵੈਸੇ ਤਾਂ ਪਹਿਲੇ ਸੌਣ ਦੇ ਕੁਝ ਨੁਕਸਾਨ ਵੀ ਹਨ, ਪਰ ਜੇਕਰ ਤੁਸੀਂ ਦੁਪਹਿਰ ਵੇਲੇ ਇੱਕ ਘੰਟਾ ਸੌ ਲੈਂਦੇ ਹੋ ਤਾਂ ਤੁਹਾਡੀ ਯਾਦਦਾਸ਼ਤ ਤੇਜ਼ੀ ਤੇਜ਼ ਹੋ ਜਾਂਦੀ ਹੈ। ਨੰਬਰ ਚੁਤਾਲੀ। ਜ਼ਿੰਦਗੀ ਵਿੱਚ ਜੇ ਤੁਹਾਨੂੰ ਕਿਸੇ ਨੇ ਠੁਕਰਾਇਆ ਹੈ ਤਾਂ ਇਹ ਗੱਲ ਹਮੇਸ਼ਾ ਯਾਦ ਰੱਖਿਓ ਕਿ ਨਿਖਰਦਾ ਉਹੀ ਹੈ ਜੋ ਠੁਕਰਾਇਆ ਜਾਂਦਾ ਹੈ। ਨੰਬਰ ਪੰਤਾਲੀ। ਦਹੀਂ ਵਿੱਚ ਕੇਲੇ ਦਾ ਰਸ ਮਿਲਾ ਕੇ ਖਾਣ ਨਾਲ ਕਦੇ ਵੀ ਸਰੀਰਕ ਕਮਜ਼ੋਰੀ ਨਹੀਂ ਹੁੰਦੀ।
ਨੰਬਰ ਛਿਆਲੀ, ਬੁਰਾ ਵਕਤ ਸਭ ਦਾ ਆਉਂਦਾ ਹੈ, ਬਸ ਕਿਸੇ ਦੇ ਬੁਰੇ ਵਕਤ ਦੀ ਵਜ੍ਹਾ ਨਾ ਬਣੋ। ਨੰਬਰ ਸੰਤਾਲੀ, ਰਾਤ ਦੇ ਸਮੇਂ ਅਨਾਰ ਖਾ ਲੈਣ ਨਾਲ ਦਿਮਾਗ ਨੂੰ ਬਹੁਤ ਹੀ ਜ਼ਿਆਦਾ ਤਾਕਤ ਮਿਲਦੀ ਹੈ। ਨੰਬਰ ਅਠਤਾਲੀ, ਜੀਵਨ ਵਿੱਚ ਇੰਨਾ ਸਮਝੌਤਾ ਨਾ ਕਰੋ ਕਿ ਲੋਕ ਭੁੱਲ ਜਾਣ ਕਿ ਤੁਸੀਂ ਵੀ ਇਨਸਾਨ ਹੋ। ਨੰਬਰ ਉਣੰਜਾ, ਐਵੇਂ ਉੱਪਰ ਤਵੇ ਉੱਪਰ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਗਰਮ ਕਰਕੇ ਉਸ ਵਿੱਚ ਇੱਕ ਚਮਚ ਹਲਦੀ ਮਿਲਾ ਕੇ ਭੁੰਨ ਲਓ ਅਤੇ ਰੂੰ ਦੇ ਫੰਬੇ ਸਮੇਤ ਇਸ ਨੂੰ ਫੋੜੇ ਫੁੰਸੀ ਉੱਪਰ ਬੰਨ੍ਹ ਲਓ। ਇਸ ਤਰ੍ਹਾਂ ਕਰਨ ਨਾਲ ਕੁਝ ਹੀ ਦਿਨਾਂ ਲਗਾਤਾਰ ਕਰਨ ਨਾਲ ਫੋੜੇ ਫੁੰਸੀਆਂ ਕੁਝ ਹੀ ਦਿਨਾਂ ਵਿੱਚ ਖਤਮ ਹੋ ਜਾਣਗੀਆਂ। ਨੰਬਰ ਪੰਜਾਹ, ਤੁਹਾਡੇ ਜਜ਼ਬਾਤਾਂ ਦੀ ਕਦਰ ਨਾ ਕਰ ਸਕੇ ਉਸ ਦੇ ਪਿੱਛੇ ਪਾਗਲ ਹੋਣਾ ਪ੍ਰੇਮ ਨਹੀਂ, ਬੇਵਕੂਫੀ ਹੁੰਦੀ ਹੈ। ਨੰਬਰ ਇਕਵੰਜਾ, ਦੰਦਾਂ ਵਿੱਚ ਕੀੜਾ ਲੱਗ ਜਾਣ 'ਤੇ ਰਾਤ ਨੂੰ ਦੰਦਾਂ ਦੇ ਵਿਚਾਲੇ ਹਿੰਗ ਦਬਾ ਕੇ ਸੌ ਜਾਓ, ਕੀੜਾ ਖੁਦ ਬਾਹਰ ਨਿਕਲ ਜਾਵੇਗਾ। ਨੰਬਰ ਬਵੰਜਾ, ਦੁੱਖ ਤਦ ਹੁੰਦਾ ਜਦੋਂ ਤੁਹਾਨੂੰ ਅਹਿਸਾਸ ਹੋਵੇ ਕਿ ਜਿਸ ਨੂੰ ਤੁਸੀਂ ਮਹੱਤਵ ਦੇ ਰਹੇ ਹੋ ਉਸ ਦੀਆਂ ਨਜ਼ਰਾਂ ਵਿੱਚ ਤੁਹਾਡਾ ਕੋਈ ਮਹੱਤਵ ਨਹੀਂ ਹੈ। ਨੰਬਰ ਤਰਵੰਜਾ, ਭੁੱਖ ਨਾ ਲੱਗਣ 'ਤੇ ਇੱਕ ਗਲਾਸ ਪਾਣੀ ਵਿੱਚ ਕਾਲੀ ਮਿਰਚ ਦਾ ਪਾਊਡਰ, ਨਮਕ ਅਤੇ ਨਿੰਬੂ ਦਾ ਰਸ ਮਿਲਾ ਕੇ ਪੀਣ ਨਾਲ ਭੁੱਖ ਖੁੱਲ੍ਹ ਕੇ ਲੱਗਣ ਲੱਗ ਜਾਂਦੀ ਹੈ। ਅਜ਼ਮਾ ਕੇ ਜ਼ਰੂਰ ਦੇਖੋ। ਨੰਬਰ ਚੁਰੰਜਾ, ਜਿੰਦਾ ਉਹ ਤਾਂ ਜਿੰਦਾ ਨਜ਼ਰ ਆਉਣਾ ਜ਼ਰੂਰੀ ਹੈ, ਅਸੂਲਾਂ 'ਤੇ ਆਂਚ ਆਵੇ ਤਾਂ ਠੁਕਰਾਉਣਾ ਵੀ ਜ਼ਰੂਰੀ ਹੈ। ਨੰਬਰ ਪਚਵੰਜਾ, ਸਵੇਰੇ ਖਾਲੀ ਪੇਟ ਚਾਰ ਗਲਾਸ ਗੁਨਗੁਨੇ ਪਾਣੀ ਪੀਣ ਨਾਲ ਵਜ਼ਨ ਘੱਟ ਹੋਣ ਲੱਗ ਜਾਂਦਾ ਹੈ ਅਤੇ ਚਿਹਰਾ ਵੀ ਵੀ ਨਿਖਰ ਜਾਂਦਾ ਹੈ। ਹਾਂਜੀ, ਬੋਲਣ ਵਿੱਚ ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਆਪਣੀ ਵੀਡੀਓ ਨੂੰ ਐਂਡ।